ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ ਬਾਈ। ਅੱਜ ਟਰੈਕਟਰ ਮੰਡੀ ਤਲਵੰਡੀ ਸਾਬੋ ਖੜੇ ਆ ਬਾਈ, ਬਾਈ ਗੁਰਪ੍ਰੀਤ ਸਿੰਘ ਬਰਾੜ ਮੱਲਣ ਵਾਲੇ ਦੀ ਮੰਡੀ 'ਚ। ਜਿਹੜੇ ਭਰਾਵਾਂ ਨੇ ਅਜੇ ਤੱਕ ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਵੀ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੀ ਤਾਂ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਆਪਾਂ ਜਿਹੜੇ ਆਪਦੇ ਭਰਾਵਾਂ ਵਰਗੇ ਇਨਸਾਨ ਹੁੰਦੇ ਆ, ਜਿਨ੍ਹਾਂ ਦੀ ਕਾਪੀ ਕਾਗਜ਼ ਦੀ ਫੁੱਲ ਜ਼ਿੰਮੇਵਾਰੀ ਹੋਵੇ, ਸਹੀ ਕਾਪੀ ਕਾਗਜ਼ਾਂ ਦੇ ਟਰੈਕਟਰ ਰੱਖਦੇ ਹੁਣ ਆਪਾਂ ਉਹਨਾਂ ਦੀ ਵੀਡੀਓ ਬਣਾਉਣੇ ਆ ਬਾਈ। ਕੋਈ ਲਾਲਚ ਨਹੀਂਗਾ, ਕੋਈ ਪੈਸੇ ਦੇ ਲਾਲਚ ਨਹੀਂ ਜਾਂ ਕੁਝ ਵੀ ਨਹੀਂ, ਇੱਕ ਆਪਦਾ ਮੋਹ ਪ੍ਰੇਮ ਨਾਲ ਤੇ ਆਪਦਾ ਪੇਜ ਨੂੰ ਚਲਾਉਣ ਵਾਸਤੇ ਵੀਡੀਓ ਬਣਾਉਣੇ ਆ। ਬਾਈ ਗੁਰਪ੍ਰੀਤ ਨਾਲ ਮਿਲਣਾ। ਗੁਰਪ੍ਰੀਤ, ਹੋਰ ਕੀ ਹਾਲ ਆ ਭਰਾ?
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਹੋ ਵੀਰੇ?
ਹਾਂਜੀ, ਵਧੀਆ ਵਧੀਆ ਵੀਰੇ।
ਕਾਇਮ ਹੈ ਸਿੱਧਾ? ਘਰ ਪਰਿਵਾਰ ਠੀਕ ਹੈ?
ਹਾਂਜੀ, ਕਿਰਪਾ ਮਹਾਰਾਜ ਸੱਚੇ ਪਾਤਸ਼ਾਹ ਦੀ।
ਕਿੰਨੇ ਤਿੰਨ ਟਰੈਕਟਰ ਲੈ ਕੇ ਆਏ ਅੱਜ?
ਚਾਰ ਬਾਈ, ਇੱਕ ਸੱਠ।
ਚਾਰ ਟਰੈਕਟਰ, ਠੀਕ ਹੈ ਠੀਕ ਹੈ। ਗੁਰਪ੍ਰੀਤ, ਪਹਿਲਾਂ ਤਾਂ ਤੇਰਾ ਸ਼ੁਰੂ ਚ ਹੀ ਵੀਰੇ ਫੋਨ ਨੰਬਰ ਬੋਲ
ਫੋਨ ਮੇਰਾ ਹੈਗਾ ਅਠਾਨਵੇਂ ਜ਼ੀਰੋ ਛੱਤੀ ਉਨਾਸੀ ਇੱਕ ਨੜਿੰਨਵੇਂ।
ਤੇ ਐਡਰੈਸ ਬਾਈ ਤੇਰਾ।
ਆਪਣਾ ਪਿੰਡ ਮੱਲਣ ਵੀਰੇ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਮੁਕਤਸਰ ਸਾਹਿਬ।
ਦੋਦਾ ਕੋਣੀ ਦੇ ਨੇੜੇ, ਦੋਦਾ ਕੋਣੀ ਦੇ ਨੇੜੇ ਬਾਈ ਦਾ ਪਿੰਡ ਪੈ ਜਾਂਦਾ।
ਹਾਂਜੀ, ਦੋ ਦਾ ਕੋਲ ਨੇ।
ਬਾਈ ਕੋਲੇ ਪੰਦਰਾਂ ਤੋਂ ਵੀਹ ਟਰੈਕਟਰ ਹਰ ਸਾਲ ਤਿਆਰ ਖੜੇ ਹੁੰਦੇ ਹੈਗੇ। ਇਹ ਚਲੋ ਹੁਣ ਥੋੜਾ ਜਿਹਾ ਮੰਦਾ ਠੰਡੇ ਦੇ ਕਰਕੇ ਇੱਕ ਅੱਜ ਇੱਕ ਤੁਹਾਨੂੰ ਪਤਾ ਵੀ ਵੋਟਾਂ ਦੀ ਗਿਣਤੀ ਹੋ ਰਹੀ ਹੈ ਕਿ ਸਾਰੇ ਲੋਕ ਉਧਰ ਬਿਜ਼ੀ ਆ, ਪਰ ਫਿਰ ਵੀ ਗਾਹਕ ਵਧੀਆ, ਪੂਰਾ ਗਾਹਕ ਵਧੀਆ।
ਮੰਦਾ ਕਰਕੇ ਇੱਥੇ ਬੋਈ ਫੋਨੇ ਕੇ ਖਰਚਾ ਵਰਚਾ ਬਹੁਤ ਪੈ ਜਾਂਦਾ। ਹਾਂ, ਸੈੱਟ ਅੱਜ ਕੰਮ ਬਈ।
ਸੌਦੇ ਹੋਏ ਆ ਦੋ ਦੋ ਤਿੰਨ ਤਿੰਨ ਸੌਦੇ ਇਹ ਤੋਂ ਪਹਿਲਾਂ ਹੋ ਗਏ ਮੰਡੀਆਂ 'ਚ।
ਹਾਂਜੀ, ਇੱਕ ਟਰੈਕਟਰ ਵੇਚਿਆ ਵੀ ਆਪਾਂ ਇਹ ਤੋਂ ਪਹਿਲਾਂ।
ਵਧਾਈਆਂ ਬਾਈ ਤੁਹਾਨੂੰ।
ਹਾਂ,
ਠੀਕ ਹੈ, ਅਸੀਂ ਇੱਕ ਬੇਨਤੀ ਹੋਰ ਵੀ ਕਰਦੇ, ਜਿਹੜੇ ਭਰਾ ਨੇ ਕਿਸੇ ਨੇ ਕੋਈ ਟਰੈਕਟਰ ਵੇਚਣਾ ਚਾਹੇ ਖਰੀਦਣਾ, ਇੱਕ ਵਾਰੀ ਮੰਡੀ ਤੇ ਲਾਜ਼ਮੀ ਆਓ। ਤੁਹਾਡਾ ਲੈਣ ਵਾਲੇ ਨੂੰ ਟਰੈਕਟਰ ਵੀ ਇੱਥੇ ਵਾਧੂ ਆਪਸ਼ਨ ਮਿਲ ਜਾਂਦੀ ਹੈ। ਜੇ ਇੱਕ ਟਰੈਕਟਰ ਤੁਸੀਂ ਲੈਣਾ, ਉਹਦੇ ਨਾਲ ਦੇ ਦਸ ਖੜੇ ਹੁੰਦੇ ਆ। ਜੇ ਵੇਚਣਾ ਤਾਂ ਤੁਹਾਡਾ ਰੇਟ ਸਹੀ ਲੱਗ ਜਾਂਦਾ ਹੈਗਾ। ਗੁਰਪ੍ਰੀਤ, ਕਿਹੜੇ ਟਰੈਕਟਰ ਤੋਂ ਸ਼ੁਰੂ ਕਰੀਏ?
ਆਹ ਦਿਖਾਓ ਬਾਈ।
ਆਹ ਦਿਖਾ ਬਾਈ।
ਇਹ ਵੀਰੇ ਹੈਗਾ ਪਚਵੰਜਾ ਸੌ, ਮਾਡਲ ਆ ਤੇਰਾਂ। ਇਹ ਟਰਬੋ ਵਾਲਾ ਟਰੈਕਟਰ ਆ, ਜੂਜੀ ਗੇਅਰ, ਜਿਵੇਂ ਸਪੈਸ਼ਲ ਐਡੀਸ਼ਨ ਸਾਰਾ ਫੰਕਸ਼ਨ ਉਹ ਹੁੰਦੇ ਆ, ਐਂ ਕਹਿ ਸਕਦੇ ਆਪਾਂ।
ਅੱਛਾ, ਠੀਕ ਹੈ ਠੀਕ ਹੈ ਬਾਈ ਜੀ। ਟਰੈਕਟਰ ਟਰੈਕਟਰ ਇੰਨਾ ਪਿਆ ਨਵਾਂ, ਦੇਖੋ ਇਸੇ ਦਾ ਰੰਗ ਦਿਖਾਈ ਬਾਈ। ਐ ਲੱਗਦਾ ਬਾਈ ਓਰੀਜਨਲ ਪੇਂਟ ਦਾ ਟਰੈਕਟਰ, ਜਿਵੇਂ ਟੱਕ ਹੈਗੇ ਆ ਨਾ ਉਵੇਂ ਜਿਵੇਂ ਆ ਬਾਈ ਨੇ, ਐ ਲੱਗਦਾ ਜਿਵੇਂ ਸਾਰਾ ਰੰਗ ਚ ਡੁਬੋ ਕੇ ਕੱਢਿਆ ਹੁੰਦਾਗਾ। ਹਲਕੀ ਫੁਲਕੀ ਟੱਚਿੰਗ ਮਗਰਾੜਾਂ ਦੀ ਹੋ ਸਕਦੀ ਹੈ, ਕਿਉਂਕਿ ਸੌ ਪਾਉਣ ਜੋਗੇ ਨਹੀਂ।
ਹਾਂ ਹਾਂ ਹਾਂ, ਛੱਤਾਂ ਹੋਈਆਂ ਮਗਰਾਂ ਦੀਆਂ ਬਾਈ।
ਪਹਿਲਾਂ ਦੱਸ ਦਿੰਦੇ ਆ ਵੀ ਹਲਕੀ ਫੁਲਕੀ ਸਕ੍ਰੈਚ ਸਕਰੂਚ ਹੋ ਜਾਂਦੇ ਆ। ਕੋਈ ਸਾਡੇ ਕਿਸਾਨ ਭਰਾ ਕੀ ਕਰਦੇ ਆ ਕਿ ਢੋਲੀਆਂ ਰੱਖ ਦਿੰਦੇ ਆ ਬਾਈ ਮਗਰਾੜਾਂ ਤੇ ਕਈ ਵਾਰੀ, ਉਹਦੇ ਨਾਲ ਸਕ੍ਰੈਚ ਪੈ ਜਾਂਦੇ ਆ।
ਹਾਂਜੀ ਹਾਂਜੀ ਬਾਈ। ਬੀਕੇਡੀ ਦੇ ਟਾਇਰ ਆ ਬਾਈ, ਮੰਨ ਲਓ ਸੱਤਰ ਪੈਸੇ ਘੱਟੋ ਘੱਟ, ਛਤਰੀ ਛੁਤਰੀ ਲੱਗੇ ਟਰੈਕਟਰ ਦੇ।
ਹਾਂ, ਨਹੀਂ ਟਾਇਰ ਪਝੱਤਰ ਪੈਸੇ, ਸੱਤਰ ਪੈਸੇ ਤਾਂ ਨਿਕਲਣਗੇ ਨਾ, ਤੁਸੀਂ ਸੱਤਰ ਪੈਸੇ ਮੰਨ ਕੇ ਆ ਜਾਓ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਟਰੈਕਟਰ ਪੂਰਾ ਚੰਗਾ ਟਰੈਕਟਰ ਹੈ ਵੀਰੇ, ਹੁੱਕ ਹੱਕ ਨਾਲ ਦੀ ਆ, ਸਾਰਾ ਕੁਝ ਨਹੀਂ ਹੈ।
ਡਬਲ ਡਿਸਟ੍ਰੀਬਿਊਟਰ।
ਇੱਥੋਂ ਚੰਗੇ ਬੰਦਿਆਂ ਦਾ ਨਾ ਚਾਹੇ ਜਿਹੇ ਜੀ ਮਰਜ਼ੀ ਆ ਬਾਈ, ਇੱਥੋਂ ਪਤਾ ਲੱਗ ਜਾਂਦਾ ਬਾਈ ਕਿੱਲੀ ਵੀ ਨਾਲ ਪਾਈ ਹੋਈ ਆ। ਟਾਪ ਲਿੰਕ ਦੀਆਂ ਕਿੱਲੀਆਂ ਬਾਈ ਗੁਰਪ੍ਰੀਤ ਦੋਨੇ ਨਾਲ ਮਿਲਣਗੀਆਂ।
ਹਾਂਜੀ, ਦੋਵੇਂ ਟਾਪ ਲਾਈਨ ਸਾਰਾ ਸਮਾਨ ਮਿਲੂਗਾ ਵੀਰੇ, ਕੋਈ ਵੀ ਸਾਰੇ ਟਰੈਕਟਰ ਜਿੰਨੇ ਆਪਾਂ ਅੱਜ ਤੱਕ ਹੀ, ਮੈਂ ਪਹਿਲਾਂ ਹੀ ਬੋਲਦਾ ਵੀਡੀਓ ਜਾਂਦਾ, ਆਪਾਂ ਚੀਜ਼ ਚੱਕਰੀ ਸਾਰਾ ਸਮਾਨ ਆ ਮਿਲੂ।
ਜਰਾ ਸਪਰਿੰਗ ਸਪੰਗ ਦੇਖੋ, ਨਹੀਂ ਅਗਲਾ ਕੋਈ ਪਾਉਂਦਾ ਨਹੀਂਗਾ, ਲਾਹ ਕੇ ਸਿੱਟ ਦਿੰਦਾ ਹੈਗਾ। ਟਰੈਕਟਰ ਦਿਖਾ ਦੇ ਬਾਈ ਚੰਗੀ ਤਰ੍ਹਾਂ, ਝਾਤ ਮਰਾ ਦੇ ਵੀਰੇ। ਮਾਡਲ ਕਿਹੜਾ ਗੁਰਪ੍ਰੀਤ? ਚੌਦਾਂ ਤੇਰਾਂ ਮਾਡਲ ਹੈ, ਟਰਬੋ ਦਾ ਟਰੈਕਟਰ ਹੈ ਵੀਰ ਜੀ।
ਤੇ ਇਹ ਤੇਰਾਂ ਬਾਈ।
ਲੋਕ ਪੰਜਾਹ ਪੰਜਾਹ ਹਜ਼ਾਰ ਰੁਪਇਆ ਲਾ ਕੇ ਨਾ ਟਰਬੋ ਐਕਸਟਰਾ ਲਵਾਉਂਦੇ ਆ।
ਹਾਂ, ਟਰਬੋ ਟਰੈਕਟਰ ਹੈ।
ਏਬੀਸੀ ਗੇਅਰਾਂ ਚ ਯੂਜੀ ਗੇਅਰ ਵਾਲਾ ਆ ਜਾਂਦਾ ਹੈ।
ਹਾਂ, ਦੂਜੀ ਗੇਅਰ ਵਾਲਾ ਬਾਈ, ਆਹ ਦਿਖਾ ਦੇ, ਆਹ ਨਿਸ਼ਾਨੀ ਵਾਲੀ ਦੂਜੀ ਗੇਅਰ।
ਯੂਜੀ ਗੇਅਰ ਆ, ਥ੍ਰੀ ਸਪੀਡ ਹੈ। ਹਾਂ, ਇਹਦਾ ਯੂਜੀ ਗੇਅਰ ਦਾ ਕਈ ਵਾਰ ਪੁੱਛ ਲੈਂਦੇ ਆ। ਦੇਖੋ ਇੱਧਰ ਨੂੰ ਨਾ ਦੋ ਉਂਗਲਾਂ ਇੱਧਰ ਨੂੰ ਬਾਹਰ ਨੂੰ, ਇਹਦਾ ਗੇਅਰ ਬਾਕਸ ਇੱਧਰ ਨੂੰ ਹੁੰਦਾਗਾ। ਇਹਨੂੰ ਯੂਜੀ ਗੇਅਰ ਬੋਲਦੇ। ਇਹਦਾ ਇੱਕ ਬੈਕ ਗੇਅਰ ਆ ਜਿਹੜਾ ਗਾਂਹ ਨੂੰ ਪੈਂਦਾ, ਬਾਕੀ ਟਰੈਕਟਰ ਦਾ ਪਿੱਛੇ ਨੂੰ ਖਿੱਚ ਕੇ ਪੈਂਦਾ ਹੁੰਦਾ।
ਹਾਂਜੀ ਹਾਂਜੀ।
ਕਈ ਬਾਈ ਪੁੱਛਣ ਲੈਂਦੇ ਬਾਈ ਯੂਜੀ ਗੇਅਰ ਦਾ ਤੇ ਕਲਿੱਪਰ ਗੇਅਰ ਦਾ ਕੀ ਫਰਕ ਹੈ? ਇਹ ਹੁੰਦਾ ਬਿਲਕੁਲ ਨਵਾਂ ਟਰੈਕਟਰ ਗੁਰਪ੍ਰੀਤ ਜੇ ਆਪਾਂ ਇਹ ਸਕਾਈ ਬਾਤ ਚੱਲਦੀ ਹੈ ਜੀ,
ਹਾਂ ਹਾਂ ਬਾਈ, ਉਹ ਨੀ ਮੈਨੂੰ ਪਤਾ ਯਾਰ ਬਾਈ, ਲੱਗਿਆ ਕਿ ਮੰਨ ਕੇ ਚਲੋ
ਇਹ ਕੰਪਨੀ ਨੇ ਦਿੱਤੇ ਸੀਗੇ। ਇਹਦੇ ਵਿੱਚ ਨਾ ਆਪਣਾ ਸਕਾਈ ਉਹ ਚੱਲਦਾ ਸੀਗਾ ਜੀਪੀਐਸ ਸਿਸਟਮ ਸਪੈਨਿਸ਼।
ਸਪੈਲ ਐਡੀਸ਼ਨ ਵਾਲੀ ਨਿਸ਼ਾਨੀ, ਇਹ ਸਪੈਲ ਐਡੀਸ਼ਨ ਨੂੰ ਵੀ ਆਇਆ, ਇਸ ਮਾਡਲ ਨੂੰ ਵੀ ਆਇਆ।
ਹਾਂ, ਰੇਟ ਲਿਖਿਆ ਚਾਰ ਲੱਖ ਤੇ ਪੈਂਤੀ ਹਜ਼ਾਰ ਰੁਪਏ ਬਾਈ।
ਪੈਂਤੀ ਹਜ਼ਾਰ ਟਰੈਕਟਰ ਦੇ ਦਾਂਗੇ ਚਾਰ ਲੱਖ ਪੰਦਰਾਂ ਹਜ਼ਾਰ ਦਾ ਵੀਰੇ, ਬਾਕੀ ਹੋਰ ਮਾਨਤਾਨ ਕਰਦੇ ਆ ਮੌਕੇ ਤੇ।
ਪਟਿਆਲਾ ਨੰਬਰ ਹੈ ਮਾ ਕੈਪਟਨ ਅਮਰਿੰਦਰ ਸਿੰਘ ਵਾਲਾ ਪਟਿਆਲਾ ਨੰਬਰ ਤੇ ਪਟਿਆਲਾ ਟਰੈਕਟਰ ਤੇ ਪਟਿਆਲਾ ਪੈਕ ਦਾ ਮਸ਼ਹੂਰ ਹੈ, ਤੈਨੂੰ ਪਤਾ ਨਾ।
ਹਾਂ, ਪਹਿਲੀ ਪਾਰਟੀ ਦਾ। ਹਾਂਜੀ ਹਾਂਜੀ ਹਾਂਜੀ
ਕਨੋਪੀ ਕਨੋਪੀ ਲੱਗੀ ਹੋਈ ਹੈ। ਚਾਰ ਲੱਖ ਰੁਪਏ ਦਾ ਜੀ,
ਹਾਂਜੀ ਚਾਰ ਪੰਦਰਾਂ ਦਾ ਜੀ।
ਨਾਲੇ ਚਾਰ ਲੱਖ ਦਾ ਕਹਿ ਕੇ ਹੁਣ ਚਾਰ ਲੱਖ ਚਾਰ ਲੱਖ ਚੋਂ ਵੀ ਛੋਟ ਕਰਾਵਾਂਗੇ ਯਾਰ, ਕੋਈ ਗੱਲ ਨਹੀਂ।
ਚੱਲ ਚਾਰ ਲੱਖ ਦੇ ਦਾਂਗੇ, ਬਾਈ ਨੇ ਕਹਿਤਾ ਯਾਰ।
ਜੇ ਕਿਸੇ ਭਰਾ ਨੇ ਆਉਣਾ ਹੋਇਆ ਤਾਂ ਬਾਈ ਨਾਲ ਗੱਲ ਕਰ ਲਿਓ, ਠੀਕ ਹੈ। ਅੱਗੇ ਬਾਈ ਕੋਲ ਹੈਗਾ ਸੋਨਾਲੀਕਾ ਆਰ ਐਕਸ ਸੱਤ, ਦੋ ਹਜ਼ਾਰ ਸਤਾਰਾਂ ਮਾਡਲ ਟਰੈਕਟਰ ਹੈ ਬਾਈ, ਪੀ ਬੀ ਛਿਆਲੀ ਨੰਬਰ ਹੈ,
ਸਤਾਰਾਂ ਮਾਡਲ ਦਿਖਾ ਦੇ ਬਾਈ, ਟਾਇਰ ਟੱਪੇ ਨਾਲ ਦੇ ਟਰੈਕਟਰ ਦੇ।
ਪੰਜਾਬ ਨੰਬਰ ਹੈ।
ਹਾਂਜੀ,
ਸਤਿ ਸ਼੍ਰੀ ਅਕਾਲ ਜੀ, ਕਿਵੇਂ ਠੀਕ ਹੋ ਜੀ? ਕਨੋਪੀ ਕਨੋਪੀ ਇਹਦੇ ਵੀ ਲੱਗੀ ਹੋਈ ਆ। ਤਕਰੀਬਨ ਇਹ ਵੀ ਪਚਾਸੀ ਤੋਂ ਨੱਬੇ ਪਰਸੈਂਟ ਟਰੈਕਟਰ ਓਰੀਜਨਲ ਪੇਂਟ ਦਾ ਟਰੈਕਟਰ ਹੈ।
ਬਾ ਅਗਲੇ ਹਿੱਸੇ ਤੇ ਹੋਈ ਆ, ਬੋਲ ਕੇ ਦੱਸ ਦੇ ਯਾਰ।
ਹਾਂ, ਉਹ ਦਿਖਾ ਦੇ ਬਾਈ ਇਹਦੇ ਚ ਕੀ ਆ, ਅਗਲਾ ਦੂਰੋਂ ਆ ਕੇ ਅਗਲਾ ਮੁੜ ਕੇ ਕਹੇ ਫਿਰ ਐ ਸਵਾਦ ਨਹੀਂ ਆਉਂਦਾ।
ਹਾਂ, ਉਹ ਵੀ ਸੰਗਲ ਸੁੰਗਲ ਪਾ ਲੈਂਦੇ। ਬਾਕੀ ਟਰੈਕਟਰ ਜਮਾਂ ਨਵਾਂ ਫੁੱਲ ਲੱਗਦਾ, ਜਿੱਥੋਂ ਮਰਜ਼ੀ ਦੂਰ ਦਾ ਆ ਜੇ ਨੇੜ ਦਾ ਆ ਜੇ, ਆਪਾਂ ਤੇਲ ਦੇ ਜ਼ਿੰਮੇਵਾਰ ਆ।
ਹਲੇ ਤਾਂ ਕਲੱਚ ਵੀ ਨਹੀਂ ਖੁੱਲਿਆ ਟਰੈਕਟਰ ਦਾ, ਚਾਬੀ ਲੱਗੀ ਨਹੀਂ ਕਿਸੇ ਪਾਸੇ, ਪੂਰਾ ਨਵਾਂ ਟਰੈਕਟਰ ਹੈ, ਕਿਸੇ ਭਰਾ ਨੂੰ ਚਾਹੀਦਾ ਹੋਵੇ। ਇਹ ਬਾਈ ਟੂ ਸਪੀਡ ਚ ਆ ਜਾਂਦਾ ਨਾ, ਉਦਾਂ ਟੌਪ ਮਾਡਲ
ਹਾਂ, ਸਤਾਰਾਂ ਮਾਡਲ ਆ, ਚਾਰ ਲੱਖ ਪਚਾਸੀ ਹਜ਼ਾਰ ਡਿਮਾਂਡ ਆ। ਇਹ ਟਰੈਕਟਰ ਆਪਾਂ ਦੇ ਦਾਂਗੇ ਵੀਰੇ ਜਿਸ ਨੂੰ ਚਾਰ ਲੱਖ ਪਚਵੰਜਾ ਹਜ਼ਾਰ ਦਾ।
ਚਾਰ ਪਚਵੰਜਾ ਦਾ, ਸਾਢੇ ਚਾਰ ਚੋਂ ਮਾਨ ਤਾਨ ਕਰਾ ਦਾਂਗੇ ਯਾਰ ਬਾਈ, ਕੁਛ ਮਰਜ਼ੀ ਕਹੀ ਚੱਲੇ ਬਾਈ, ਲੈਣ ਵਾਲਾ ਆਇਓ ਸਹੀ ਯਾਰ। ਟਰੈਕਟਰ ਨਵਾਂ ਹੈ, ਟਰੈਕਟਰ 'ਚ ਕੋਈ ਕਸਰ ਨਹੀਂ ਹੈਗੀ, ਨਾਲ ਦੇ ਨੇ ਟਾਇਰ ਟੂਰ ਸਾਰਾ ਕੁਛ।
ਨਵਾਂ ਨਵਾਂ ਜਮਾਂ ਨਵਾਂ ਟਰੈਕਟਰ ਆ, ਨਾਲ ਦੇ ਨਾਲ ਦੇ ਨਾਲ ਜਮਾਂ ਨਵਾਂ ਟਰੈਕਟਰ ਆ ਵੀਰੇ।
ਹਾਂ ਠੀਕ ਆ। ਅੱਗੇ ਬਾਈ ਕੋਲ ਆ ਜਾਂਦਾ ਅੱਠ ਸੌ ਪਚਵੰਜਾ
ਆਹ ਬੁਲਬੁਲ ਦਾ ਬੱਚਾ ਕਲੋਸ ਕਰਾਂਗੇ।
ਬਾਈ, ਟਰੈਕਟਰ ਵਾਕਈ ਬੁਲਬੁਲ ਦਾ ਬੱਚਾ ਬਾਈ, ਜਮਾ ਟਮਾਟਰ ਟੀਟ ਬੋਟੀ ਵਰਗਾ ਹਨਾ।
ਹਾਂ,
ਹਾਂ, ਟਾਇਰ ਟੂਰ ਟਰੈਕਟਰ ਦੇ ਪੂਰੇ ਚੰਗੇ, ਸੱਤਰ ਪੈਸੇ, ਪੈਂਹਠ ਤੋਂ ਸੱਤਰ ਪੈਸੇ ਟਾਇਰ ਨੇ, ਪੂਰਾ ਫੁੱਲ ਚੰਗਾ, ਰੰਗ ਪੇਂਟ ਦਾ ਸਾਰਾ ਓਰੀਜਨਲ ਹੈ।
ਕਲੋਸ ਕਰਾਂਗੇ, ਵਿਖਾ ਦੇ ਵਿੱਚ ਵੀਡੀਓ ਦੇ।
ਪਚਾਨਵੇਂ ਪਰਸੈਂਟ ਟਰੈਕਟਰ ਓਰੀਜਨਲ ਹੈ, ਕਿਉਂਕਿ ਪਚਾਨਵੇਂ ਪਰਸੈਂਟ ਹੈ, ਪੰਜ ਪਰਸੈਂਟ ਚ ਬੰਪਰ ਬੰਪਰ ਆ ਜਾਂਦਾ ਨਾ।
ਹਾਂਜੀ ਹਾਂਜੀ
ਨਟਾਂ ਦੇ ਨਿਕਲਣ ਕੋਲ ਦੇਖੋ ਬਾਈ, ਆਹ ਦਿਖਾ ਮੇਨ ਚੀਜ਼ਾਂ ਨਾ, ਚੌਦਾਂ ਮਾਡਲ ਦੇ ਆ ਚੀਜ਼ਾਂ ਹੁੰਦੀਆਂ ਨਹੀਂ ਨਿਕਲ, ਅਸੀਂ ਕਰਾਉਣੇ ਆ ਨਟਾਂ ਦੇ ਸਾਰਿਆਂ ਦੇ, ਪਰ ਆਹ ਓਰੀਜਨਲ ਨਿਕਲ ਹੈ।
ਹਾਂਜੀ, ਰੀਨਲ ਬਾਕੀ ਟਰੈਕਟਰ ਵੀ ਬਾਈ ਨਸਲ ਵਾਲਾ ਫੁੱਲ
ਦੇਖੋ ਕਿੰਨਾ ਪਿਆਰਾ ਮਾਡਲ ਮਾਡਲ ਮਗਰਾੜ ਅੰਦਰੋਂ ਦਿਖਾਈ, ਐ ਬਈ ਸ਼ੀਸ਼ੇ ਵਰਗੇ ਮਗਰਾੜ, ਡੈਕ ਡੁੱਕ ਕਨੋਪੀ ਕਨੋਪੀ ਸਾਰਾ ਕੁਝ ਲੱਗਿਆ, ਕਨੋਪੀ ਵੀ ਸਸਤੀ ਲੱਗੀ ਹੋਈ, ਵਧੀਆ ਲੱਗੀ ਹੋਈ ਹੈ।
ਸਾਰਾ ਸਮਾਨ ਬਾਈ ਏਦਾਂ ਹੀ ਟਰੈਕਟਰ ਇਹ ਵਾਹ ਸਮਾਨ ਵੀ ਚਾਲੂ ਆ ਸਾਰਾ ਸਿਸਟਮ, ਲਾਈਟਾਂ ਲੱਪੇ।
ਆਹ ਦੇਖੋ ਕਿੰਨੀਆਂ ਕੁੱਲੀਆਂ ਬਾਈ, ਨਹੀਂ ਅਗਲਾ ਦਿੰਦਾ ਨਹੀਂਗਾ ਬਾਈ ਦੇ ਸਾਰੇ ਟਰੈਕਟਰਾਂ ਦੇ ਮਗਰ ਪਾਈਆਂ ਹੋਈਆਂ ਨੇ। ਕੀ ਕਹਿਣਾ, ਜੇ ਕੋਈ ਨਹੀਂ ਵੀ ਹੋਈ ਤਾਂ ਤਾਂ ਵੀ ਦੇਊਗਾ। ਆਹ ਲਾਈਟ ਨਵੀਂ ਲਾਈ ਹੋਈ ਆ ਕਿ ਨਾਲ ਦੀ ਕਈ ਵਾਰੀ ਟੁੱਟ ਜਾਂਦੀ ਆ ਬੰਦੇ ਨੇ। ਫਤਿਹਗੜ੍ਹ ਸਾਹਿਬ ਦਾ ਨੰਬਰ ਹੈ, ਫਤਿਹਗੜ੍ਹ ਸਾਹਿਬ ਤਾਂ ਇਹਨਾਂ ਦਿਨਾਂ 'ਚ ਆਪਾਂ ਨੂੰ ਸਾਰਿਆਂ ਨੂੰ ਯਾਦ ਆ ਤਕਰੀਬਨ, ਕਿਉਂਕਿ ਸ਼ਹੀਦੀ ਦਿਹਾੜੇ ਸ਼ੁਰੂ ਹੋਣ ਵਾਲੇ।
ਪਹਿਲੀ ਪਾਰਟੀ ਦਾ ਬਾਈ, ਪਹਿਲੀ ਪਾਰਟੀ ਦਾ।
ਪਹਿਲੀ ਪਹਿਲੀ ਪਾਰਟੀ ਦਾ ਟਰੈਕਟਰ ਹੈ। ਇੱਕ ਗੁਰਪ੍ਰੀਤ ਚੱਲਦੀ ਚੱਲਦੀ ਜੇ ਆਪਾਂ ਭਰਾਵਾਂ ਨੂੰ ਹੋਰ ਦੱਸ ਦਈਏ, ਡੀਟੀ ਮਾਡਲ ਟਰੈਕਟਰ ਹੈ, ਇਹ ਤਾਂ ਟੌਪ ਮਾਡਲ ਹੀ ਆ ਜਾਂਦਾ ਹਨਾ, ਚੌਦਾਂ।
ਹਾਂਜੀ, ਟੌਪ ਮਾਡਲ।
ਇਹ ਸਭ ਤੋਂ ਖਾਸੀਅਤ ਇਹ ਹੈ ਬਾਈ ਜੀ, ਕਿਰਲੋਸਕਰ ਇੰਜਣ ਹੈ।
ਕਲੋਜ਼ ਕਰਾਂਗੇ, ਕਲੋਜ਼ ਕਰ।
ਆਹ ਦੇਖੋ ਸੈਲਫ ਦੀਆਂ ਦੇਖੋ ਸਲਿੱਪਾਂ ਜਿਹੀਆਂ ਨਾਲ ਉਵੇਂ ਜਿਹੀਆਂ ਪਈਆਂ ਬਾਈ, ਦਿਖਾਈ ਮਾੜਾ ਜਿਹਾ, ਉਵੇਂ ਜਿਹੀਆਂ ਪਈਆਂ ਨੇ। ਬਹੁਤ ਚੰਗਾ ਟਰੈਕਟਰ ਹੈ ਨਾ।
ਹਾਂਜੀ, ਇਹ ਬਾਈ ਟਰੈਕਟਰ ਆਪਾਂ ਚਾਰ ਪਚਾਨਵੇਂ ਡਿਮਾਂਡ ਆ, ਚਾਰ ਸੱਤਰ ਦਾ ਹੋਊਗਾ ਜਿਸ ਨੂੰ
ਠੀਕ ਗੁਰਪ੍ਰੀਤ, ਇੱਕ ਗੱਲ ਹੋਰ ਦੱਸ ਵੀਰੇ ਵੀ ਇਹਨਾਂ ਜੇ ਕੋਈ ਪੁਰਾਣਾ ਟਰੈਕਟਰ ਕਿਸਾਨ ਭਰਾ ਨੇ ਕਿਸੇ ਨੇ ਵਿੱਚ ਕਟਾਉਣਾ ਹੋਵੇ ਤੇ ਸਾਰਾ ਤੇ ਲੋਨ ਹੋ ਜੀ।
ਘਟਾ ਤੇ ਸਾਰਾ ਤੇ ਲਾਉਣਾ ਹੋਊਗਾ ਬਾਈ, ਹੋ ਜੂ ਹੋ ਜੂ।
ਹਾਂ, ਲੋਨ ਦੀ ਸੁਵਿਧਾ ਹੈਗੀ।
ਹਾਂ ਯਾਰ, ਗਾਹ ਟਰੈਕਟਰ ਦਿਖਾ ਸੁੱਕਾ ਆ ਵੀ ਬੋਲਦੇ ਤੇ ਬਾਰੇ
ਇੱਕ ਆਹ ਜੇ ਘੱਟ ਰੇਟ ਵਾਲਾ ਤੇ ਚੰਗਾ ਟਰੈਕਟਰ ਡਬਲ ਕਲੱਚ ਕਿਸੇ ਨੇ ਲੈਣਾ ਭਰਾ ਨੇ, ਦੋ ਹਜ਼ਾਰ ਇੱਕ ਮਾਡਲ ਟਰੈਕਟਰ ਹੈ, ਇਹ ਵੀ ਪੰਜਾਬ ਨੰਬਰ ਹੈ, ਫਿਰੋਜ਼ਪੁਰ ਦਾ, ਫਿਰੋਜ਼ਪੁਰ ਦਾ ਨੰਬਰ ਹੈਗਾ।
ਸਾਰਾ ਰੀਨਲ ਆ ਰੀਨਲ
ਸਾਰਾ ਓਰੀਜਨਲ ਪੇਂਟ ਦਾ ਟਰੈਕਟਰ, ਕੱਲੇ ਸਟicker ਨਵੇਂ ਲੱਗੇ ਕਿ ਪੱਟੀਆਂ ਹੀ ਲੱਗੀਆਂ?
ਨਹੀਂ ਨਹੀਂ ਨਹੀਂ, ਪੱਟੀਆਂ ਲੱਗੀਆਂ ਕੱਲੀਆਂ।
ਕੱਲੀਆਂ ਪੱਟੀਆਂ ਲੱਗੀਆਂ, ਸਟicker ਵੀ ਨਵੇਂ ਆ। ਹਾਂ ਸੌਰੀ, ਸਟicker ਵੀ ਓਰੀਜਨਲ ਨੇ ਹਨਾ। ਓਰੀਜਨਲ ਪੇਂਟ ਦਾ ਟਰੈਕਟਰ ਹੈਗਾ, ਪੂਰਾ ਚੰਗਾ ਟਰੈਕਟਰ ਹੈ, ਅੱਧੇ ਕੁ ਟਾਇਰ ਹੈ ਪਿਛਲੇ ਹਨਾ, ਐਮ ਆਰ ਐਫ ਕੰਪਨੀ ਦਾ, ਸਾਫ ਸੁਥਰਾ ਟਰੈਕਟਰ ਹੈ, ਕਿਤੇ ਕਲਮ ਨਹੀਂ ਲੱਗੀ ਕਿਤੇ, ਜਿੱਥੇ ਕਿਤੇ ਆਦੇ ਜਿਵੇਂ ਲਿਆ ਨਾ ਰੰਗ ਉਵੇਂ ਜਿਵੇਂ ਆ।
ਹਾਂਜੀ, ਕਹਿ ਸਕਦੇ ਅੱਧੇ।
ਗੁਰਪ੍ਰੀਤ, ਇਹਦਾ ਇਹਦਾ ਰੇਟ ਰੂਟ ਕੀ ਹੈ,
ਇਹ ਦੇ ਦਾਂਗੇ ਇੱਕ ਲੱਖ ਪਚਾਸੀ ਹਜ਼ਾਰ ਦਾ ਬਾਈ।
ਡਿਮਾਂਡ ਕੀ ਇਹਦੀ?
ਇੰਜਨ ਗੇਅਰ ਜਮਾ ਸਹੀ,
ਹਾਂ, ਰੇਟ ਦੋ ਪੈਂਤੀ ਆ,
ਦੋ ਪੰਜ ਦੋ ਪੰਜ ਬਾਈ,
ਦੋ ਪੰਜ। ਦੇਣਾ ਕਿੰਨੇ ਦਾ ਲਾਸਟ ਹੈ?
ਇੱਕ ਲੱਖ ਪਚਾਸੀ ਹਜ਼ਾਰ ਦਾ ਜੀ।
ਇੱਕ ਲੱਖ ਤੇ ਪਚਾਸੀ ਹਜ਼ਾਰ ਦਾ। ਮੌਕੇ ਤੇ ਮਾਨਤਾਨ ਛੋੜ ਛੱਪਾ।
ਇਹ ਤੇ ਬਾਈ ਮਾਨਤਾਨ ਬਾਹਲਾ ਨਹੀਂ ਹੋਣਾ, ਇੰਜਨ ਗੇਅਰਾਂ ਨੇ ਕਮੀ ਹੋਵੇ, ਕੋਈ ਸਟੀਅਰਿੰਗ ਨਹੀਂ, ਆਪਾਂ ਜ਼ਿੰਮੇਵਾਰ।
ਠੀਕ ਹੈ, ਬਹੁਤ ਚੰਗਾ ਟਰੈਕਟਰ ਆ ਭਰਾਓ। ਜੇ ਵੀਡੀਓ ਚੰਗੀ ਲੱਗੀ ਤਾਂ ਵੀਰ ਬਣ ਕੇ ਲਾਈਕ ਤੇ ਸ਼ੇਅਰ ਜਲਦੀ ਜਲਦੀ ਵੀਡੀਓ 'ਚ ਕਰ ਦਿਓ। ਸਾਰਾ ਕਾਪੀ ਕਾਗਜ਼ਾਂ ਦੀ ਬਾਈ ਦੀ ਜ਼ਿੰਮੇਵਾਰੀ ਘੱਟ ਤੇ ਸਾਡੀ ਜ਼ਿੰਮੇਵਾਰੀ ਜ਼ਿਆਦਾ ਹੋਊਗੀ ਬਾਈ। ਠੀਕ ਹੈ ਗੁਰਪ੍ਰੀਤ, ਲਾਸਟ ਤੇ ਤੇਰਾ ਫੋਨ ਨੰਬਰ ਤੇ ਐਡਰੈਸ ਇੱਕ ਵਾਰੀ ਫੇਰ ਬੋਲ ਦੇ ਵੀਰੇ।
ਅਠਾਨਵੇਂ ਜ਼ੀਰੋ ਛੱਤੀ ਉਨਾਸੀ ਇੱਕ ਨੜਿਨਵੇਂ, ਪਿੰਡ ਆਪਣਾ ਮੱਲਣ।
ਅਠਾਨਵੇਂ ਜ਼ੀਰੋ ਛੱਤੀ ਉਨਾਸੀ ਇੱਕ ਨੜਿੰਨਵੇਂ, ਪਿੰਡ ਬਾਈ ਦਾ ਮੱਲਣ ਹਨਾ, ਦੋਦਾ ਕੋਣੀ ਦੇ ਨੇੜੇ ਆ,
ਹਾਂ ਤੁਸੀਂ ਹਾਂ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਮੁਕਤਸਰ।
ਮੁਕਤਸਰ ਸਾਹਿਬ। ਵੀਡੀਓ ਚੰਗੀ ਲੱਗੀ ਤਾਂ ਬਾਈ ਨਾਲ ਸੰਪਰਕ ਕਰ ਲਿਓ ਤੇ ਜਲਦੀ ਜਲਦੀ ਵੀਡੀਓ ਸ਼ੇਅਰ ਕਰ ਦਿਓ।
ਠੀਕ ਹੈ ਬਾਈ, ਧੰਨਵਾਦ ਜੀ।
ਮਿਲਦੇ ਆ ਕਿਸੇ ਨਵੇਂ ਵੀਡੀਓ ਨਾਲ, ਤਦ ਤੱਕ ਲਈ ਰੱਬ ਰਾਖਾ ਜੀ।